ਹਾਂਜੀ।
ਸਤਿ ਸ਼੍ਰੀ ਅਕਾਲ ਆਂਟੀ ਜੀ, ਮੈਨੂੰ ਨਾ ਸੀਤੋ ਆਂਟੀ ਨੇ ਭੇਜਿਆ ਸੀ, ਤੁਹਾਨੂੰ ਕੰਮ ਵਾਲੀ ਦੀ ਲੋੜ ਹੋਣੀ ਆ।
ਅੱਛਾ, ਹਾਂ ਹਾਂ, ਮੈਂ ਹੀ ਕਿਹਾ ਸੀ ਉਹਨੂੰ। ਚੱਲ ਆ ਜਾ ਅੰਦਰ। ਨਾਮ ਕੀ ਹੈ ਤੇਰਾ?
ਜੀ ਮਨਦੀਪ।
ਮੈਂ ਨਾ ਚਾਹ ਬਣਾਉਣ ਜਾ ਰਹੀ ਸੀ, ਤੂੰ ਪੀਏਂਗੀ?
ਹਾਂਜੀ, ਪੀ ਲੂੰਗੀ।
ਚੱਲ ਠੀਕ ਆ, ਤੂੰ ਨਾ ਬਹਿ ਜਾ ਆਰਾਮ ਨਾਲ, ਮੇਰੀ ਤਰ੍ਹਾਂ ਨਾ ਕੂਲ ਹੋ ਜਾ। ਓਹੋ, ਤੂੰ ਥੱਲੇ ਕਿਉਂ ਬਹਿ ਗਈ? ਕੁਰਸੀ ਤੇ ਬਹਿ ਜਾ ਆਰਾਮ ਨਾਲ। ਇੱਥੇ ਕਿਉਂ ਬੈਠੀ ਆ? ਆ ਜਾ ਮੇਰੇ ਕੋਲ ਬੈਠ। ਚੱਲ ਤੂੰ ਚਾਹ ਪੀ ਲਾ। ਓਹੋ, ਤੂੰ ਕੌਲੀ 'ਚ ਕਿਉਂ ਚਾਹ ਪੀਨੀ ਆ? ਇਹਦੇ 'ਚ ਤਾਂ ਤੇਰੇ ਅੰਕਲ ਚਾਹ ਪੀਂਦੇ ਨੇ, ਤੂੰ ਕੱਪ 'ਚ ਚਾਹ ਪੀ ਲਾ। ਜੇ ਤੂੰ ਕੌਲੀ 'ਚ ਚਾਹ ਪੀਨੀ ਆ, ਮੈਂ ਤੈਨੂੰ ਕੌਲੀ ਲਿਆ ਦੇਨੀ ਆ।
ਨਹੀਂ ਨਹੀਂ ਆਂਟੀ ਜੀ, ਪੀਨੀ ਤਾਂ ਮੈਂ ਵੀ ਕੱਪ 'ਚ ਹੀ ਆ ਚਾਹ, ਪਰ ਕਈ ਘਰਾਂ ਦੇ ਲੋਕ ਨਾ ਆਪਣੇ ਘਰ ਦੇ ਕੱਪਾਂ 'ਚ ਚਾਹ ਨਹੀਂ ਪਿਆਉਂਦੇ, ਅੱਡ ਭਾਂਡੇ 'ਚ ਦਿੰਦੇ ਨੇ, ਤੇ ਕਈ ਤਾਂ ਟੁੱਟੇ ਹੋਏ ਕੱਪਾਂ 'ਚ ਹੀ ਦੇ ਦਿੰਦੇ ਨੇ।
ਕਿਉਂ, ਕੱਪ ਨਾਲ ਕੀ ਕੋਈ ਫਰਕ ਪੈ ਜਾਂਦਾ?
ਆਂਟੀ ਜੀ, ਕੰਮ ਵਾਲੀ ਆ ਨਾ ਮੈਂ, ਇਸ ਕਰਕੇ ਲੋਕ ਚਾਹੁੰਦੇ ਨਹੀਂ ਵੀ ਮੈਂ ਉਹਨਾਂ ਦੇ ਕੱਪਾਂ 'ਚ ਚਾਹ ਪੀਵਾਂ। ਇੱਕ ਵਾਰ ਪੀ ਲਈ ਸੀ ਮੈਂ ਕਿਸੇ ਦੇ ਘਰੇ ਚਾਹ, ਉਹਨਾਂ ਨੇ ਮੈਨੂੰ ਖੂਬ ਸੁਣਾਇਆ ਤੇ ਉਹਨਾਂ ਨੇ ਕੱਪ ਵੀ ਕੂੜੇ 'ਚ ਸੁੱਟਤਾ। ਜੇ ਤੁਸੀਂ ਵੀ ਕੂੜੇ 'ਚ ਸੁੱਟਣਾ ਚਾਹੁੰਦੇ ਹੋ ਨਾ, ਤਾਂ ਮੈਨੂੰ ਕੌਲੀ 'ਚ ਚਾਹ ਦੇ ਦਿਓ।
ਨਹੀਂ ਨਹੀਂ ਮਨਦੀਪ, ਇਹ ਕੁਛ ਸਾਡੇ ਘਰੇ ਨਹੀਂ ਹੁੰਦਾ। ਤੂੰ ਜਿਨ੍ਹਾਂ ਦੇ ਪਹਿਲਾਂ ਕੰਮ ਕਰਦੀ ਸੀ ਨਾ, ਉਹਨਾਂ ਦੇ ਹੁੰਦਾ ਹੋਊਗਾ। ਆਹ ਕੱਪ ਲੈ, ਚਾਹ ਪੀ।
ਧੰਨਵਾਦ ਆਂਟੀ ਜੀ।
ਬਿਸਕੁਟ ਤਾਂ ਲੈ ਲਾ। ਚੰਗਾ ਫਿਰ ਹੁਣ ਆਪਾਂ ਕੰਮ ਦੀ ਵੀ ਗੱਲ ਕਰ ਲੈਂਦੇ ਆ।
ਆਂਟੀ ਜੀ, ਤੁਸੀਂ ਤਾਂ ਮੈਨੂੰ ਜਿੰਨੇ ਵੀ ਦੇ ਦੋਗੇ ਨਾ, ਮੈਂ ਖੁਸ਼ ਹੋ ਕੇ ਲੈ ਲੂੰਗੀ ਤੁਹਾਡੇ ਤੋਂ।
ਜੇ ਮੈਂ ਤੈਨੂੰ ਹਜ਼ਾਰ ਦੇ ਦਾਂ, ਤੂੰ ਹਜ਼ਾਰ ਹੀ ਲੈ ਲੇਂਗੀ?
ਹਾਂਜੀ, ਲੈ ਲੂੰਗੀ। ਪਹਿਲੀ ਵਾਰ ਤਾਂ ਕਿਸੇ ਦੇ ਘਰ ਮੈਨੂੰ ਆਪਣੇ ਘਰ ਵਰਗਾ ਲੱਗਿਆ। ਆਂਟੀ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਸਾਰਾ ਕੰਮ ਨਾ ਪੂਰਾ ਮਨ ਲਗਾ ਕੇ ਕਰੂੰਗੀ।
ਅੱਛਾ, ਤੂੰ ਮੈਨੂੰ ਐਂ ਦੱਸ, ਜਿੱਥੇ ਤੂੰ ਪਹਿਲਾਂ ਕੰਮ ਕਰਦੀ ਸੀ ਉੱਥੋਂ ਕਿੰਨੇ ਪੈਸੇ ਲੈਂਦੀ ਸੀ?
ਜੀ ਪੰਜ ਹਜ਼ਾਰ।
ਜੇ ਮੈਂ ਤੈਨੂੰ ਪੰਜ ਦੇ ਛੇ ਹਜ਼ਾਰ ਦੇ ਦਾਂ ਤਾਂ ਚੱਲੂਗਾ?
ਹਾਂਜੀ ਆਂਟੀ ਜੀ।
ਆਂਟੀ ਜੀ, ਕੰਮ ਤਾਂ ਸਾਰੇ ਘਰ ਦਾ ਹੀ ਕਰਨਾ ਨਾ?
ਹਾਂ ਹਾਂ, ਹੁਣ ਐਂ ਕਰੀ, ਤੂੰ ਸਵੇਰੇ ਆ ਜੀ, ਨਾਲੇ ਤਾਂ ਘਰ ਦੀ ਸਾਰੀ ਸਾਫ਼ ਸਫਾਈ ਕਰਨੀ ਹੈ, ਨਾਲੇ ਦੋ ਟਾਈਮ ਦੀ ਰੋਟੀ ਬਣਾਉਣੀ ਆ।
ਠੀਕ ਆ ਆਂਟੀ ਜੀ।
ਮਨਦੀਪ।
ਹਾਂਜੀ।
ਕੱਲ ਸਵੇਰੇ ਤੂੰ ਨੌਂ ਵਜੇ ਆ ਜਾਏਂਗੀ ਨਾ?
ਹਾਂਜੀ ਹਾਂਜੀ, ਆ ਜਾਊਂਗੀ। ਆਂਟੀ ਜੀ, ਤੁਹਾਨੂੰ ਇੱਕ ਗੱਲ ਕਹਾਂ?
ਹਾਂ ਹਾਂ, ਬੋਲ।
ਸਾਡੇ ਵਰਗਿਆਂ ਦੀ ਨਾ ਕੋਈ ਇੱਜ਼ਤ ਨਹੀਂ ਹੁੰਦੀ, ਪਰ ਅੱਜ ਪਤਾ ਲੱਗ ਗਿਆ ਕਿ ਲੋਕਾਂ ਨੂੰ ਉਹ ਕਰਨੀ ਨਹੀਂ ਆਉਂਦੀ। ਆਂਟੀ ਜੀ, ਤੁਸੀਂ ਸੱਚ 'ਚ ਹੀ ਕੂਲ ਹੋ। ਸਵੇਰੇ ਸਾਢੇ ਨੌਂ ਵਜੇ ਸਹੀ ਆ ਜਾਊਂਗੀ ਮੈਂ। ਕਿਸੇ 'ਚ ਘੱਟ ਹੈ ਤੇ ਕਿਸੇ 'ਚ ਜ਼ਿਆਦਾ, ਪਰ ਤੁਸੀਂ ਇਨਸਾਨੀਅਤ ਨੂੰ ਜਿੰਦਾ ਰੱਖੋ। ਵਕਤ ਕੋਲ ਹਰ ਚੀਜ਼ ਦਾ ਹਿਸਾਬ ਹੈ। ਘਰ ਵੱਡੇ ਰੱਖਦੇ ਹੋ ਤਾਂ ਦਿਲ ਵੀ ਵੱਡਾ ਰੱਖੋ।